ਹਾਂਜੀ ਜਿਹੜੀ ਜਥੇ ਦੇ ਨਾਲ ਸਰਪਜੀਤ कौर ਗਿਆ ਸੀ ਉਹ ਭਾਰਤ ਤੋਂ ਵਾਪਸ ਨਹੀਂ ਪਹੁੰਚੇ ਤੇ ਪਾਕਿਸਤਾਨ ਦੇ ਵਿੱਚ ਹੀ ਰਹਿ ਗਏ ਕੀ ਕਹਿਣਾ ਚਾਹੋਗੇ ਜੀ ਦੇਖੋ ਸਾਡੇ ਕੋਲ ਜਦੋਂ ਕੋਈ ਅਸੀਂ ਨਾ ਪਾਉਨੇ ਆ ਇਹ ਮੈਂਬਰਸ਼ਾਹਣੀ ਕਮੇਟੀ ਜਿਹੜੀ ਉਹ ਹਲਕੇ ਦੇ ਜਿੰਨੇ ਕੋਈ ਜਿੰਨੇ ਜਾਣਾ ਹੁੰਦਾ ਯਾਤਰਾ ਤੇ ਜੋ ਸੇਕੋਂ ਪਰ ਜਿਹੜੇ ਮੈਂਬਰਤਾ ਵਿੱਚ ਰਹੇ ਨਹੀਂ ਉਹਨਾਂ ਯਾਤਰਾ ਦੇ ਕੋਈ ਇਹਨਾਂ ਨੂੰ ਜਾਣਾ ਹੁੰਦਾ ਤੇ ਉਹ ਮੈਂਬਰ ਸਾਹਿਬਿਸ਼ਵਾਸ਼ ਕਰਕੇ ਚਾਹੀਦੇ ਨੇ ਇਹ ਵੀ ਇਹ ਰਟਿੰਜੋ ਮੈਂਬਰ ਸਾਹਿਬ ਕੋਲ ਕਿਹਾ ਤੇ ਅਪਰੋਚ ਕੀਤੀ ਹੁੰਦੀ ਆ ਮੈਂਬਰ ਸਾਹਿਬ ਨੇ ਸਿਫਾਰਿਸ਼ ਕਰਕੇ ਕੀਤੀ ਔਰ ਔਰ ਤੇ ਸਰਕਾਰਾਂ ਦਾ ਬੰਦਾ ਜਿਹੜੇ ਇਨਕੁਆਰੀਆਂ ਕਰਦੀਆਂ ਨੇ ਕਿ ਹੁੰਦੀ ਕੋਈ ਵੀ ਬੰਦਾ ਜਿਹੜਾ ਸਰਕਾਰ ਦੀ ਇਨਕੁਆਰੀ ਤੋਂ ਬਿਨਾ ਪਾਕਿਸਤਾਨੇ ਜਾ ਸਕਦਾ ਇਹ ਪਾਕਿਸਤਾਨ 에ਜੰਸੀਆਂ ਇਨਕੁਆਰੀ ਕਰਦੀਆਂ ਨੇ ਉਸ ਤੋਂ ਬਾਅਦ ਨਾਮ ਵੀ ਕੱਟੇ ਜਾਂਦੇ ਨੇ ਇਹਦਾ ਮਤਲਬ ਇਹ ਸਰਕਾਰ ਫੇਲ ਹੋਈ ਹੈ ਉਹਨਾਂ ਨੇ ਇਨਕੁਆਰੀ ਪੂਰੀ ਨਹੀਂ ਕੀਤੀ ਕਿਉਂਕਿ ਕਈ ਬੰਦੇ ਸਾਡੇ ਜਿਹੜੇ ਯਾਤਰੀ ਹਣੇ ਉਹਨਾਂ ਨੂੰ ਬਾਰਡਰ ਤੇ ਰੋਕ ਲਿਆ ਗਿਆ ਕਿ ਉਹਨਾਂ ਦੀ ਇਨਕੁਆਰੀ ਜਿਹੜੀ ਰਿਪੋਰਟ ਸਹੀ ਨਹੀਂ ਆਈ ਜਾ ਕੋਈ ਕਿਸ ਦੇ ਕੇਸ ਸੀ ਕੀ ਇਸ ਬੀਬੀ ਬਾਰੇ ਸਰਕਾਰ ਨੂੰ ਨਹੀਂ ਪਤਾ ਲੱਗਾ ਕਿ ਇਹ ਬੀਬੀ ਦੀ ਕੀ ਨੀਤ ਹੈ ਜਾਂ ਕੀ ਉਹ ਕਿਉਂ ਇਹ ਮੰਨ ਲਓ ਜੇ ਇਹ ਤੇ ਅਣੀ ਜਾਂਦੇ ਆ ਗਈ ਤੇ ਉੱਥੋਂ ਚਲ ਗਈ ਹੈ ਦਾ ਮਤਲਬ ਪਹਿਲਾਂ ਵੀ ਉਹਦੇ ਨਾਲ ਕੋਈ ਸੰਬੰਧ ਹੁੰਦਾ ਹੋਊਗਾ ਤੇ ਇਹ ਜੇ ਸੰਬੰਧ ਹੁੰਦਾ ਹੈ ਤੇ ਏਜੰਸੀਆਂ ਕੀ ਕਰਦੀਆਂ ਇਹ ਸਰਕਾਰ ਦੀ ਫੇਲੀਅਰ ਮੈਂ ਸਮਝਦਾ ਸਰਕਾਰ ਦੀ ਫੇਲੀਅਰ ਹੈ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਇਸ ਬੀਬੀ ਦੀ ਪੜਤਾਲ ਕਰਦੇ ਕਿ ਇਹਦਾ ਇਹ ਪਾਕਿਸਤਾਨ ਕਿਹਦੇ ਨਾਲ ਗੱਲ ਕਰਦੀ ਹੈ ਜੇ ਕਿਸੇ ਨਾਲ ਗੱਲ ਕਰਦੀ ਸੀ ਤਾਂ ਹੀ ਉਹ ਤੋਂ ਗਾਇਬ ਹੋਈ ਉਨੇ ਮੈਨੂੰ ਇਹ ਬਦ ਲੱਗਾ ਕਿ ਉਹਨੇ ਉਥੇ ਨਾ ਬਦਲੇ ਉਹ ਸਦਾ ਮੈਚ ਵੀ ਕਰਾ ਲਈ ਉਹ ਵੀ ਕੋਈ ਕਹਿ ਨਹੀਂ ਸਕਦੇ ਪਰ ਇਹ ਦੇ ਨਾਲ ਮੈਂ ਸਮਝਦਾ ਕਿ ਇਹ ਦੇ ਨਾਲ ਪੰਜਾਬ ਦੀ ਬਹੁਤ ਜਿਆਦਾ ਬਦਨਾਮੀ ਹੋਈ ਹੈ ਕਿਉਂਕਿ ਬੀਬੀ ਦੇ ਇਸ ਤਰ੍ਹਾਂ ਕਹਿ ਬੋਣ ਨਾਲ ਕਿਤੇ ਜ਼ਿਲ੍ਹੇ ਦੀ ਬਦਨਾਮੀ ਉਥੇ ਪੰਜਾਬ ਦੀ ਬਦਨਾਮੀ ਹੋਈ ਹੈ ਉਥੇ ਹੀ ਜਿਹੜੇ ਯਾਤਰੂ ਜਾਣ ਵਾਲੇ ਜਥੇ ਉਹਨਾਂ ਨੂੰ ਇਸ ਕਾਰਨ ਮੁਸ਼ਕਲਣੀ ਪਈ ਆ ਪਰਵਾਦ ਨੂੰ ਮੁਸ਼ਕਲਣੀ ਪਈ ਆ ਮੈਂ ਬੀਬੀ ਦੀ ਇਸ ਗਲਤੀ ਦੀ ਮੈਂ ਬਹੁਤ ਨਿੰਦਾ ਕਰਦਾ ਕਿਉਂਕਿ ਇਹਦੇ ਨਾਲ ਜਿਹੜੀਆਂ ਉਹ ਦੂਜੇ ਜਿਹੜੇ ਯਾਤਰੀ ਜਾਂਦੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਉਸ ਔਰਤ ਨੇ ਜਿਹੜਾ ਵਿਆਹ ਕਰਵਾ ਲਿਆ ਉਧਰ ਜਾ ਕੇ ਆਪਣਾ ਧਰਮ ਵੀ ਜਿਹੜਾ ਵਾ ਉਹ ਵੀ ਪ੍ਰਵਰਤਨ ਕਰਦਾ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਉਹਨੇ ਸ਼ਾਇਦ ਨਾਮ ਨੂਰ ਨੂਰ ਮੁਹੰਮਦ ਕਰਕੇ ਇਦਾਂ ਕੋਈ ਰੱਖ ਲਿਆ ਆ ਤੇ ਉਹਨੇ ਸ਼ਾਇਦ ਵਿਆਹ ਕਰਾ ਲਿਆ ਇਹਦਾ ਮਤਲਬ ਕਿ ਉਹ ਪਹਿਲਾਂ ਹੀ ਇੱਕ ਬੀਬੀ ਉਹਦੇ ਨਾਲ ਕਿਸੇ ਅਟੈਚ ਹੋਊ ਕਿਸੇ ਨਾਲ ਕੋਈ ਫੋਨ ਤੇ ਜਾਂ ਕੋਈ ਫੇਸਬੁੱਕ ਤੇ ਜਾਂ ਕਿਸੇ ਤਰ੍ਹਾਂ ਤੇ ਫਿਰ ਸਾਡੀਆਂ ਏਜੰਸੀਆਂ ਹੀ ਕਰਦੀਆਂ ਨੇ ਇਹਨਾਂ ਨੇ ਕਿਉਂ ਨਹੀਂ ਉਹ ਬੀਬੀ ਦੀ ਕੋਈ ਬਦਲਾਅ ਕੀਤੀ ਉਹ ਪਹਿਲਾਂ ਹੀ ਇੱਥੇ ਹੀ ਉਹਨੂੰ ਜਾਣ ਨਹੀਂ ਦੇਣਾ ਚਾਹੀਦਾ ਕਿਉਂਕਿ ਇਹਦੇ ਨਾਲ ਮੈਂ ਸਮਝਦਾ ਕਿ ਪਰਿਵਾਰ ਨੂੰ ਬੜੀ ਵੱਡੀ ਮੋਸ਼ੀ ਚਲਣੀ ਤਾਂ ਸਕਦੀ ਆ ਕਿਉਂਕਿ ਜਿਸ ਪਰਿਵਾਰ ਦੀ ਬੀਬੀ ਹੈ ਗਈ ਆ ਉਸ ਪਰਿਵਾਰ ਤੇ ਕੀ ਵੀਰਦੀ ਹੋਊਗੀ ਇਹ ਤੇ ਉਹ ਵਿਚਾਰੇ ਜਾਣਦੇ ਆ ਮੈਂ ਬੀਬੀ ਦੇਸ ਗਾਦਮੀ ਨੂੰ ਮੈਂ ਦਾਗਰਦਾ ਖੇਦੀ ਕਰਦਾ ਕਿ ਉਹਨੇ ਜਿਹੜੀ ਜਿੱਥੇ ਸਟੇਟ ਦੀ ਗੁਦਰਾਮੀ ਕਰਾਈ ਉੱਥੇ ਉਹਨੇ ਆਪਣੇ ਜ਼ਿਲ੍ਹੇ ਦੀ ਗੁਦਰਾਮੀ ਕਰਾਈ ਕੋ ਪਰਵਰਾ ਦੀ ਗੁਦਰਾਮੀ ਕਰਾਈ ਲੱਗਦਾ ਨਹੀਂ ਕਿ ਆਉਣ ਵਾਲੇ ਜਿਵੇਂ ਜਸਾ ਅਗਲੀ ਵਾਰ ਜਾਵੇਗਾ ਤਾਂ ਉਸਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਜਿਹੜੀ ਹੋ ਸਕਦੀ ਹੈ ਦੇਖੋ ਜੀ ਅਸੀਂ ਤਾਂ ਐਨੀ ਗੱਲ ਤੇ ਕੋਸ਼ਿਸ਼ ਕਰਦੇ ਕਿ ਕੱਲੀ ਬੀਬੀ ਨਾ ਆ ਜਾਵੇ ਪਰ ਉਹ ਕਿਉਂਕਿ 6-7 ਨਾਲ ਇਕੱਠੇ ਆ ਗਏ ਉਹਦਾ ਕਰਕੇ ਬੀਬੀ ਉਹ ਨਾਲ ਚਲ ਗਈ ਸਾਨੂੰ ਪਤਾ ਨਹੀਂ ਕਿ ਕਿਉਂ ਰਿਲੇਸ਼ਨ ਹੈ ਯਾ ਉਹ ਪਰਿਵਾਰ ਕਿਉਂਕਿ 8 ਨਾਲ 8 ਇਕੱਠੇ ਆਏ ਆ 8 ਨਾਲਾਂ ਵਿੱਚ ਇਹ ਸੀ ਤੇ ਸਾਨੂੰ ਅਸੀਂ ਉਹ ਕਲੀਅਰ ਨਹੀਂ ਕਰ ਸਕੇ ਕਿ ਇਕੱਲੀ ਬੀਬੀ ਹੈ ਨਹੀਂ ਕਿ ਇਕੱਲੀ ਬੀਬੀ ਨੂੰ ਵੈਸੇ ਹੀ ਨਹੀਂ ਜਾਣਦੇ ਅਗਲੀ ਵਾਰ ਐਜੀਪੀਸੀ ਨਾਲ ਗੱਲਾਂ ਭਾਈ ਅੱਗੇ ਤੋਂ ਹੋਰ ਵੀ ਸੁਚੇਤ ਹੋਗੇ ਡਿਊਟੀ ਕਰਾਂਗੇ ਕਿ ਕੋਈ ਵੀ ਕਲੀ ਬੀਬੀ ਜਿਹੜੀ ਉਹ ਨੂੰ ਜਿਹੜੀ ਉਹ ਨਾ ਜਾ ਸਕੇ ਫਿਰ ਵੀ ਅਸੀਂ ਭਾਵੇਂ ਇੱਕ ਚਲੇ ਵੀ ਗਈ ਹੈ ਤਾਂ ਵੀ ਸਰਪੰਚ ਨੇ ਤਸਦੀਕ ਕੀਤੀ ਆ ਉਥੋਂ ਦੇ ਪਿੰਡ ਦੇ ਨੰਬਰਦਾਨ ਨੇ ਤਸਦੀਕ ਕੀਤੀ ਉਹਨੇ ਜ਼ਿੰਮੇਵਾਰੀ ਚੁੱਕੀ ਆ ਕਿ ਜ਼ਿੰਮੇਵਾਰੀ ਮੇਰੀ ਹੈ ਫੇਰ ਵੀ ਬੀਬੀ ਨੇ ਗਲਤੀ ਕੀਤੀ ਹੈ ਇਹ ਤੇ ਕੋਈ ਜਾਣਦੀ ਹੈ ਕਿਉਂ ਨੇ ਗਲਤੀ ਕੀਤੀ ਠੀਕ